ਹੈਲੋ, ਮੇਰਾ ਇਹੀ ਮੋਟਿਵ ਹੈ ਇੱਥੇ ਆਉਣ ਦਾ, ਕਿਉਂਕਿ ਸਾਡੇ ਏਰੀਆ ਦਾ ਜਿਹੜਾ ਸਕੂਲ ਹੈ, ਇੱਕ ਬਹੁਤ ਵਧੀਆ ਸਕੂਲ ਹੈ। ਸਾਡੇ ਜਿਹੜੇ ਪਰਿਵਾਰਾਂ ਨੂੰ ਰੋਜ਼ਗਾਰ ਵੀ ਮਿਲਦਾ, ਪਰ ਸਭ ਤੋਂ ਵੱਡੀ ਜਿਹੜੀ ਗੱਲ ਹੈ ਉਹ ਹੈਗੀ ਜਿੱਥੇ ਸਾਡਾ ਭਵਿੱਖ, ਸਾਡੇ ਬੱਚੇ, ਮਤਲਬ ਇਹਦਾ ਇੱਕ ਚੰਗਾ ਰੈਪੂਟੇਸ਼ਨ ਤੇ ਇੱਕ ਚੰਗੀ ਪ੍ਰੋਡਕਸ਼ਨ ਹੈ ਚੰਗੇ ਬੱਚਿਆਂ ਦੀ। ਸੋ ਮੈਂ ਤਿੰਨ ਚਾਰ ਦਿਨ ਤੋਂ ਜਿਵੇਂ ਦੇਖਦਾ ਸੀਗਾ, ਮੈਨੂੰ ਵੀ ਬੜਾ ਦੁੱਖ ਹੁੰਦਾ ਸੀ, ਕਿਉਂਕਿ ਜੇ ਅਕੈਡਮੀ ਸਾਡੇ ਕੋਲ ਏਡਾ ਵਧੀਆ ਇੰਸਟੀਚਿਊਟ ਹੈ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਇਹਨੂੰ ਰਲ ਕੇ ਹੋਰ ਵਧੀਆ ਕਰੀਏ। ਸੋ ਕਈ ਵਾਰੀ ਕੋਈ ਵੀ ਸੰਸਥਾ ਹੁੰਦੀ, ਉੱਥੇ ਕਈ ਵਾਰੀ ਕੋਈ ਨਾ ਕੋਈ ਗਲਤ ਫਹਿਮੀਆਂ, ਕਈ ਵਾਰੀ ਕਿਸੇ ਤੋਂ ਵਧੀਕੀ ਹੋ ਜਾਂਦੀ, ਕੁਛ ਨਾ ਕੁਛ ਹੋ ਜਾਂਦਾ, ਜਿਹਦੇ ਨਾਲ ਕਿ ਐਦਾਂ ਦੀਆਂ ਕਈ ਵਾਰੀ ਪ੍ਰੋਬਲਮਸ ਆ ਜਾਂਦੀਆਂ। ਨਾ ਤਾਂ ਮੈਂ ਇੱਥੇ ਡੀਆਈਜੀ ਹੈ, ਮੈਂ ਇਹ ਪਿੰਡ ਦਾ ਹੀ ਰਹਿਣ ਵਾਲਾ ਇੱਕ ਤਰ੍ਹਾਂ, ਮੈਂ ਕਿਹੜੇ ਦੂਰ ਦਾ, ਝਬੂੜ ਮੇਰਾ ਪਿੰਡ ਹੈ ਇੱਥੇ, ਤੁਹਾਡੇ ਵਿੱਚੋਂ ਹੀ ਮੈਂ ਇੱਕ ਹੈ। ਹਾਂ, ਪਟਿਆਲੇ ਰਹਿਣ ਕਰਕੇ ਜਿਹੜੇ ਚੇਅਰਮੈਨ ਸਾਹਿਬ ਹੈ, ਚਲੋ ਉਹਨਾਂ ਨਾਲ ਮੇਰੇ ਇੱਕ ਵਧੀਆ ਰਿਲੇਸ਼ਨ ਹੈ। ਇੱਥੇ ਚਾਨਾ ਜੀ, ਜੋਗਰਾਜ ਤੇ ਹੋਰ ਕਈ ਬੰਦਿਆਂ ਨੇ ਮੈਨੂੰ ਸੰਪਰਕ ਕੀਤਾ ਸੀ ਕਿ ਵੀ ਜੋ ਇਹ ਹਾਲਾਤ ਹੈ ਵੀ ਇਸ ਤਰ੍ਹਾਂ ਦੇ ਆ, ਵੀ ਆਪਾਂ ਇਹਨੂੰ ਰਲ ਮਿਲ ਕੇ ਠੀਕ ਕਰੀਏ। ਕੋਈ ਵੀ ਮਸਲਾ ਹੋਵੇ, ਚਾਹੇ ਦੋ ਦੇਸ਼ਾਂ ਦੀ ਲੜਾਈ ਵੀ ਹੋਈ, ਉਹਦਾ ਵੀ ਹੱਲ ਬੈਠ ਕੇ ਗੱਲਬਾਤ ਕਰਕੇ ਹੁੰਦਾ, ਕਿਉਂਕਿ ਤੁਸੀਂ ਤਾਂ ਸਾਰੇ ਟੀਚਰ ਸਾਹਿਬਾਨ ਹੋ, ਮੇਰੇ ਤੋਂ ਸਿਆਣੇ ਹੋ। ਸੋ ਫਿਰ ਅੱਜ ਅਸੀਂ ਉੱਥੇ ਗਏ ਸੀ ਚੇਅਰਮੈਨ ਸਾਹਿਬ ਕੋਲ, ਅਸੀਂ ਕੋਈ ਢਾਈ ਘੰਟੇ ਉਹਨਾਂ ਨਾਲ ਲਾਏ ਤੇ ਉਹਨਾਂ ਨੇ ਆਪਣੀਆਂ ਗੱਲਾਂ ਬਾਤਾਂ ਸਾਰੀਆਂ ਜਿਹੜੀ ਆਪਣੇ ਟੀਚਰ ਸਾਹਿਬਾਨ ਸੀਗੇ, ਨੋਨ ਟੀਚਿੰਗ ਉਹਨਾਂ ਨੇ ਵੀ ਦੱਸੀਆਂ, ਪੇਰੈਂਟਸ ਨੇ ਵੀ ਦੱਸੀਆਂ। ਤੋ ਉਹਨਾਂ ਨੇ ਬੜੇ ਧਿਆਨ ਨਾਲ, ਮਤਲਬ ਦੇਖੋ ਜੇ ਢਾਈ ਘੰਟੇ ਦਿੱਤੇ ਮੀਨਸ ਉਹਨਾਂ ਨੇ ਧਿਆਨ ਨਾਲ ਸਾਡੀਆਂ ਗੱਲਾਂ ਸੁਣੀਆਂ ਤੇ ਉਹਨਾਂ ਨੇ ਭਰੋਸਾ ਵੀ ਦਵਾਇਆ, ਕਿਉਂਕਿ ਜਿਹੜਾ ਸਕੂਲ ਹੈ ਇਹਦਾ ਇੱਕ ਟਰਸਟ ਹੈ, ਇੱਕ ਮੈਨੇਜਮੈਂਟ ਹੈ। ਮੈਨੇਜਮੈਂਟ ਦੀ ਅਸੀਂ ਚਾਹੁੰਦੇ ਸੀ ਕਿ ਜਲਦੀ ਮੀਟਿੰਗ ਹੋ ਜੇ, ਫਿਰ ਵੀ ਉਹਨਾਂ ਨੇ ਸਾਨੂੰ ਜਲਦੀ ਟਾਈਮ ਦਿੱਤਾ, ਕਿਉਂਕਿ ਮੈਨੇਜਮੈਂਟ 'ਚ ਇੱਕ ਬੰਦਾ ਤਾਂ ਹੈ ਨਹੀਂ, ਕਈ ਵਾਰੀ ਕਿਸੇ ਨੂੰ ਕੋਈ ਕੰਮ ਹੁੰਦਾ, ਉਹ ਕਰਕੇ ਉਹਨਾਂ ਨੇ ਕਿਹਾ ਸੀ ਦੋ ਤਰੀਕ ਤੋਂ ਪਹਿਲੇ ਪਹਿਲੇ ਜਾਂ ਦੋ ਤੱਕ ਅਸੀਂ ਕਰ ਲਾਂਗੇ। ਸੈਕੰਡ, ਜਿਵੇਂ ਸਾਰੇ ਨਾਲ ਹੀ ਸੀ, ਜਿੰਨੇ ਵੀ ਪ੍ਰੋਬਲਮਸ ਹੈ ਜਿਹੜੀਆਂ ਇੱਕਦਮ ਤਾਂ ਕੋਈ ਕਿਸੇ ਤੇ ਵੀ ਕੋਈ ਐਕਸ਼ਨ ਨਹੀਂ ਹੁੰਦਾ ਹੁੰਦਾ ਜਿੱਥੇ ਇੱਕ ਸੰਸਥਾ ਹੁੰਦੀ। ਹਾਂ, ਜਦੋਂ ਮੈਨੇਜਮੈਂਟ ਦੇ ਵਿੱਚ ਇਨਵੋਲਵ ਹੋਣਾ, ਸਾਰਿਆਂ ਨੇ ਆਪਣੇ ਆਪਣੇ ਮਾਪਿਓ ਵੀ ਹੋਰ ਨੇ ਵੀ ਸਾਰਿਆਂ ਨੇ ਦੱਸਣਾ ਕਿ ਹਾਲਾਤ ਕੀ ਹੈ, ਕੀ ਕੁਝ ਹੋਇਆ, ਉਹਦੇ ਮੁਤਾਬਕ ਜੋ ਹੁੰਦਾ ਹੈ ਉਹ ਕਾਰਵਾਈ ਕੀਤੀ ਜਾਵੇ। ਤੇ ਮੇਰਾ ਆਉਣ ਦਾ ਇੱਕੋ ਹੀ ਮਕਸਦ ਹੈ ਇੱਥੇ ਕਿ ਸਾਡੇ ਜਿੰਨੇ ਵੀ ਇੱਥੇ ਟੀਚਰ ਸਾਹਿਬਾਨ ਹੈ, ਸਾਰੇ ਆਪਣੇ ਇਲਾਕੇ ਤੋਂ ਹੀ ਹੈ। ਇਸ ਇਸ ਤੋਂ ਇਲਾਵਾ ਜਿੰਨੇ ਬੱਚੇ ਪੜ੍ਹਦੇ ਉਹ ਵੀ ਸਾਡੇ ਸਾਰਿਆਂ ਦੇ ਆਪਣੇ ਹੀ ਹੈ, ਕਿਉਂਕਿ ਜਿਹੜਾ ਇਹ ਟਾਈਮ ਹੈ ਬੜਾ ਕ੍ਰੂਸ਼ੀਅਲ ਹੈ ਬੱਚਿਆਂ ਦੇ ਐਗਜ਼ਾਮ ਵਗੈਰਾ, ਸੋ ਵੀ ਤਾਂ ਕਰਕੇ ਕਿ ਅਸੀਂ ਇਸ ਨੂੰ ਕਿਸੇ ਤਰੀਕੇ ਨਾਲ ਖਤਮ ਕਰੀਏ। ਤੇ
ਚਲੋ।
ਤੁਸੀਂ ਤਾਂ ਚਾਹ ਉਡੀਕਦੇ ਹਫਤੇ ਦੀ ਉਹਦੀ ਗਾਹਾਂ।
ਬਥੇਰੀ ਪੀ ਲਈ ਚਾਹ।